ਅਸੀਂ ਫੇਰ ਇੱਕ ਵਾਰੀ ਆ ਗਏ ਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ।
ਉਹਦੀ ਬਰਫ਼ ਨਹੀਂ ਨਾ ਪਾਈ ਦੀ ਹੁੰਦੀ ਥੋੜੀ। ਸਾਡੇ ਅੱਜ ਆਏ ਹੈਗੇ ਆ ਭਟੂਰੇ। ਸਾਡੀ ਬਿੰਦਰ ਆਂਟੀ ਦੇ ਕੇ ਗਈ ਅੱਜ ਛੋਲੇ ਭਟੂਰੇ ਬਣਾ। ਮੀਂਹ ਹਟਿਆ ਨਹੀਂ, ਚੱਲ ਨਿਕਲ ਟਿਊਸ਼ਨ ਤੇ।
ਟਿੰਡਿਆਂ ਦੀ ਸਾਰੀਆਂ ਸਬਜ਼ੀਆਂ ਟਿੰਡੇ ਕਹਿ ਕੇ ਖਵਾ ਦਿੰਦੇ ਸੀ।
ਉਹ ਜਦੋਂ ਟਿੰਡੇ ਲਿਆਈ ਦੀ ਅਸੀਂ ਉਦੋਂ ਹੀ ਗੱਲ ਕਰੀਦੀ ਆ।
ਕਹਿੰਦੇ, ਮੰਮੀ ਸਬਜ਼ੀ ਕੀ ਬਣਾਈ ਹੈ? ਮੰਮੀ ਟਿੰਡੇ।
ਦੇਖੋ ਜੀ, ਮੈਂ ਕਿੰਨਾ ਭੋਲਾ ਹੁੰਦਾ ਸੀ ਛੋਟੇ ਹੁੰਦੇ। It's Damini, ਉਹਨਾਂ ਨੇ ਕਮੈਂਟ ਕੀਤਾ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ।
ਤੁਹਾਨੂੰ ਪਸੰਦ ਆਉਂਦੇ ਆ।
ਤੁਹਾਨੂੰ ਸਮਾਨ ਤਿਆਰ ਕਰ ਲਈ।
ਸਮਾਨ ਤਿਆਰ ਕਰ ਲਓ ਫਿਰ। ਹਾਂ ਚਲੋ, ਰਸੋਈ 'ਚ ਸਾਡੀ ਜਗ੍ਹਾ ਘੱਟ ਆ।
ਅਸੀਂ ਉਹਨਾਂ ਦਾ ਪਾਣੀ ਬੰਦ ਕੀਤਾ, ਉਹ ਕਹਿੰਦੇ ਜੇ ਅਸੀਂ ਤੁਹਾਡੇ ਗੰਢੇ ਬੰਦ ਕਰਤੇ ਫੇਰ? ਟਿੰਡੇ ਹੋਣ, ਚਾਹੇ ਟਿੰਡੇ ਕੱਟ ਕੇ ਤਰੀ ਵਾਲੇ, ਚਾਹੇ ਟਿੰਡੇ ਸੁੱਕੇ ਪਿਆਜ਼ ਪਾ ਕੇ, ਭਾਵੇਂ ਐਦਾਂ ਦੇ, ਭਾਵੇਂ ਲੂਣ ਮਿਰਚ ਪਾ ਕੇ, ਸਭ ਤਰ੍ਹਾਂ ਦੇ ਖਾ ਲੈਂਦਾ।
ਸਾਡੀ ਮੋਟੀ ਜਦੋਂ ਦੇਖੋ ਉਦੋਂ ਹੀ ਕਾਫੀ, ਕੋਲਡ ਕਾਫੀ।
ਓਏ ਰੱਬਾ, ਸੋ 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 ਸੋ।
ਢੱਕਣ ਮੇਰੀ ਬਾਹਣ ਲੱਗ ਗਿਆ। ਕਰਦੇ ਆ ਬਲੌਗ ਦਾ ਪਹਿਲਾਂ ਐਂਡ। ਲਓ ਜੀ, ਟਾਈਮ ਹੋ ਗਿਆ 11:15 ਤੇ ਅਸੀਂ ਫੇਰ ਇੱਕ ਵਾਰੀ ਆ ਗਏ ਆ ਤੁਹਾਡੇ ਨਾਲ ਵਧੀਆ ਜਿਹਾ ਬਲੌਗ ਲੈ ਕੇ ਗੱਲਾਂ ਬਾਤਾਂ ਕਰਨ। ਕੋਈ ਗੱਲ ਨਹੀਂ, ਚਲੋ ਅੱਗੇ ਤੁਸੀਂ ਬਲੌਗ ਦੀ ਸ਼ੁਰੂਆਤ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਚਲੋ ਸਭ ਨੂੰ ਠੀਕ ਠਾਕ ਰੱਖੇ। ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਨਾਸ਼ਤੇ
ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਤੋਂ ਤੇ ਨਾਲ ਲਾ ਕੇ ਟੀਵੀ।
ਪੇਪਰ ਲੈ ਕੇ ਆਈ ਉਧਰ।
ਤੇ ਚਲੋ ਮਿਲਦੇ ਆ ਜੀ ਵਧੀਆ ਜਿਹੇ ਬਲੌਗ 'ਚ। ਇੱਕ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਅੱਜ ਵੀ ਵਧੀਆ ਜਿਹਾ ਲੈ ਕੇ ਆਈਏ। ਕੱਲ ਵਾਲਾ ਬਲੌਗ ਸਾਡਾ ਬਹੁਤ ਵਧੀਆ ਲੱਗਾ ਸੀ, ਆਪ ਦੇਖਿਆ ਅਜੇ। ਤੇ 12 ਵਜੇ ਅੱਜ ਕਰ ਦੇਣਾ ਅਪਲੋਡ ਤੇ ਦੱਸਿਓ ਕਿੱਦਾਂ ਦਾ ਲੱਗਾ, ਕਮੈਂਟ ਜ਼ਰੂਰ ਕਰਿਓ ਸਾਰੇ ਜਣੇ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ।
ਹਾਂਜੀ, ਲਓ ਜੀ, ਟਾਈਮ ਇੱਧਰ ਹੋ ਗਿਆ ਆ 2:15। ਇੱਧਰ ਜੀ ਨੀਟ ਐਂਡ ਕਲੀਨ ਸਾਰਾ ਹੋ ਗਿਆ ਆ, ਸਫਾਈਆਂ ਹੋ ਗਈਆਂ ਆ ਸਾਡੇ। ਤੇ ਇੱਧਰ ਮੈਡਮ ਜੀ ਵਾਲ ਵੂਲ ਧੋ ਕੇ ਬੈਠੇ ਆ, ਨਾਸ਼ਤਾ ਪਾਣੀ ਕਰ ਲਿਆ ਆ। ਲੜਦਾ ਨਹੀਂ ਪਾਇਆ ਅੱਜ। ਇੱਧਰ ਏਸੀ ਲਾਇਆ ਆ, ਰਾਤੀ ਹੋ ਗਿਆ ਸੀਗਾ ਇਹਦਾ ਨੱਕ ਬੰਦ। ਇਹ ਪੀਂਦੀ ਆ ਕੋਲਡ ਕਾਫੀ ਤੇ ਨਾਲੇ ਪੀਂਦੀ ਆ ਠੰਡਾ ਪਾਣੀ ਟੁਕੜੀਆਂ ਵਾਲੀ ਬਰਫ਼ ਪਾ ਪਾ ਕੇ। ਪੀਂਦੀ ਕਿ ਨਹੀਂ ਪੀਂਦੀ?
ਪੀਂਦੀ ਆ।
ਪੁੱਤ ਨਾ ਪੀਆ ਕਰ, ਤੈਨੂੰ ਪਤਾ ਇੱਕ ਸਾਲ ਤੇਰਾ ਨੱਕ ਬੰਦ ਹੁੰਦਾ ਸੀ, ਕਿੰਨਾ ਹੀ ਆਪਾਂ ਨੂੰ ਪ੍ਰੋਬਲਮ ਹੋਈ ਸੀਗੀ। ਪਤਾ ਆਪਾਂ ਜਲੰਧਰੋਂ ਕਿੰਨੇ ਡਾਕਟਰ ਬਦਲੇ ਸੀ, ਮਸਾਂ ਹੀ ਤੂੰ ਠੀਕ ਹੋਈ ਆ ਕਿਤੇ।
ਪਾਣੀ ਨਹੀਂ ਪੀਊਂਗੀ ਪਰ ਕੋਲਡ ਕਾਫੀ ਤਾਂ ਪੀ ਲੂੰਗੀ।
ਪਰ ਸੁਧੀ ਬਰਫ਼ ਨਹੀਂ ਨਾ ਪਾਈ ਦੀ ਹੁੰਦੀ, ਥੋੜੀ ਘੱਟ ਬਰਫ਼ ਵਾਲੀ ਪੀ ਲਓ ਨਾ। ਪਰ ਮੰਨਦੇ ਹੈ ਨਹੀਂ ਅੱਜ ਕੱਲ ਦੇ ਨਿਆਣੇ। ਤੁਸੀਂ ਦੱਸਿਓ ਤੁਹਾਡੇ ਨਿਆਣੇ ਮੰਨਦੇ ਆ ਕਿ ਨਹੀਂ ਮੰਨਦੇ, ਪਰ ਮੇਰੀ ਨਹੀਂ ਮੰਨਦੀ। ਲਓ ਜੀ, ਇੱਧਰ ਅਸੀਂ ਅੱਜ ਕੁਛ ਨਹੀਂ ਬਣਾਉਣਾ ਦੁਪਹਿਰੇ, ਕਿਉਂਕਿ ਸਾਡੇ ਅੱਜ ਆਏ ਹੈਗੇ ਆ ਭਟੂਰੇ ਤੇ ਇੱਧਰ ਆਏ ਆ ਛੋਲੇ। ਇਹ ਸਾਡੀ ਆਂਟੀ ਦੇ ਕੇ ਗਈ ਆ, ਜਾਣੀ ਕਿ ਸਾਡੀ ਬਿੰਦਰ ਆਂਟੀ। ਹੁਣ ਪੀਵਾਂਗੇ ਚਾਹ। ਚਲੋ ਜੀ ਭੈਣ ਜੀ, ਭਰਿਓ।
ਮੈਂ ਕਿਹਾ ਸਾਡੀ ਬਿੰਦਰ ਆਂਟੀ ਦੇ ਕੇ ਗਈ ਅੱਜ ਛੋਲੇ ਭਟੂਰੇ ਬਣਾਏ ਸਵੇਰੇ ਸਵੇਰੇ, ਤੇ ਦੁਪਹਿਰ ਅਸੀਂ ਕੁਛ ਨਹੀਂ ਬਣਾਉਣਾ ਸੀ, ਸਾਡਾ ਸਰ ਜਾਣਾ ਆ। ਤੇ ਇੱਧਰ ਸੂਟ ਦੀ ਕਰ ਲਈਏ ਕਟਿੰਗ, ਉਧਰ ਉਹ ਬੈਠੀ ਆ ਮੈਡਮ ਜੀ, ਵੀਡੀਓ ਐਡਿਟ ਕਰਦੀ ਆ, ਮਸ਼ੀਨ ਡਾਲੇ। ਤੇ ਆਪਾਂ ਜਦ ਤੱਕ ਕਰ ਲਈਏ ਆਪਣਾ ਕੰਮ, ਪੀਂਦੇ ਆ ਚਾਹ ਤੇ ਤੁਹਾਨੂੰ ਦਿਖਾਲਦੇ ਆ ਬਾਹਰਲਾ ਮੌਸਮ। ਆ ਬੋਲ ਵੀ ਨਹੀਂ ਹੁੰਦਾ ਬਹੁਤਾ ਜ਼ਿਆਦਾ ਸਾਡੇ ਕੋਲੋਂ। ਚਲੋ ਤੁਹਾਨੂੰ ਬਾਹਰਲਾ ਮੌਸਮ ਦਿਖਾਲਦੇ ਆ ਕਿੱਦਾਂ ਆ। ਸਾਡਾ ਦਰਵਾਜ਼ਾ ਹਮੇਸ਼ਾ ਦੀ ਤਰ੍ਹਾਂ ਆਵਾਜ਼, ਹਾਏ ਮੀਂਹ ਲੱਗਾ ਆ। ਵਧੀਆ ਵਧੀਆ ਹੋ ਗਿਆ, ਆਪਾਂ ਕੱਪੜੇ ਨਹੀਂ ਪਾਏ ਕੋਠੇ ਤੇ। ਲਓ ਜੀ, ਦੇਖ ਸਕਦੇ ਆ ਇੱਧਰ ਲੱਗੀਆਂ ਆ ਕਣੀਆਂ ਤੇ ਹਵਾ ਚੱਲਦੀ ਪਈ ਆ ਠੰਡੀ ਠੰਡੀ।
ਅੱਜ ਪੈ ਰਿਹਾ ਹੈ ਮੀਂਹ, ਇਸ ਕਰਕੇ ਮੇਰੀ ਟਿਊਸ਼ਨ ਮੇਰੀ ਟਿਊਸ਼ਨ ਛੁੱਟੀ ਨਹੀਂ ਹੋਊਗੀ ਕਿਉਂਕਿ ਮੇਰਾ ਟਿਊਸ਼ਨ ਆਇਆ।
ਪਕੌੜੇ ਬਣਾਈਏ ਫੇਰ ਅੱਜ? ਇਹ ਇੱਥੇ ਨਾਲ ਹੀ ਆ, ਆਹ ਵਾਲੇ ਘਰ ਆ ਤਾਕੀ ਤੇ ਉਹ ਜਿੱਥੇ ਮੋਟਰਸਾਈਕਲ ਖੜਾ ਆ ਤੇ ਉਸ ਘਰ ਜਾਂਦੀ ਆ ਟਿਊਸ਼ਨ, ਸਾਡੇ ਗਵਾਂਢ ਹੀ ਆ।
ਛੁੱਟੀ ਵੀ ਨਹੀਂ ਹੋ ਸਕਦੀ।
ਤੇ ਨਹੀਂ ਨਹੀਂ, ਛੁੱਟੀ ਨਹੀਂ, ਮੀਂਹ ਹਟਿਆ ਤੇ ਚੱਲ ਨਿਕਲ। ਮੀਂਹ ਹਟਿਆ ਨਹੀਂ, ਚੱਲ ਨਿਕਲ ਟਿਊਸ਼ਨ ਤੇ। ਲਓ ਜੀ, ਦੇਖ ਸਕਦੇ ਆ ਉੱਪਰ ਵੀ ਮੌਸਮ ਇੱਧਰ ਲੱਗਾ ਹੋਇਆ ਹੈ। ਪਲਕ, ਦਰਵਾਜ਼ਾ ਬੰਦ ਕਰ ਪੁੱਤਰ। ਇੱਧਰ ਅਸੀਂ ਸੋਫਿਆਂ ਦੇ ਕਵਰ ਧੋਤੇ ਸੀ, ਅਸੀਂ ਵਿਛਾ ਦਿੱਤੇ ਆ ਕਵਰ ਕੁਵਰ ਸਾਰੇ। ਲਓ ਜੀ, ਅਸੀਂ ਕਰ ਲਈਏ ਸੂਟ ਦੀ ਕਟਿੰਗ ਤੇ ਮੰਮੀ ਸਾਨੂੰ ਪਿਲਾਊਗੇ ਚਾਹ। ਠੀਕ ਆ ਮੰਮੀ, ਪਹਿਲਾਂ ਸੂਟ ਕਟਿੰਗ ਕਰ ਲਈਏ ਕੱਲ ਅਸੀਂ ਹੈ।
ਪਾਣੀ ਪੀ ਪੀ ਕੇ ਢਿੱਡ ਦੁਖਣ ਲੱਗ ਪੈਂਦਾ ਆ।
ਹਾਂ, ਚਾਹ ਪੀਨੇ। ਤੇ ਇੱਧਰ ਅਸੀਂ ਆਪਣਾ ਲਾਵਾਂਗੇ ਬਲੌਗ। ਟੀਵੀ ਕਰ ਲਿਆ ਔਨ, ਬੱਤੀ ਦਾ ਪਰ ਉਧਰ ਮੀਂਹ ਪੈਂਦਾ ਬਾਹਰ। ਮੰਮੀ ਦੇਖ ਲਿਆ, ਵਧੀਆ ਹੋ ਗਿਆ ਰੂਬਲ, ਆਪਾਂ ਕੱਪੜੇ ਬਾਹਰ ਨਹੀਂ ਪਾਏ ਸੁੱਕਣੇ, ਹੁਣ ਫੇਰ ਨੱਠ ਕੇ ਜਾਣਾ ਪੈਣਾ ਸੀ। ਹਾਂਜੀ ਪੁੱਤ।
ਲੈ ਕੇ ਆਵਾਂਗੇ ਜਾ ਕੇ ਮੈਗੀ।
ਤੇ ਚਲੋ ਜੀ, ਫਿਰ ਇਹ ਵੀ ਆਉਂਦੇ ਆ ਦੁਕਾਨ ਤੋਂ ਤੇ ਮਿਲਦੇ ਹੈ।
ਲੱਗਣਾ ਸੀ ਅੰਦਰ ਗਿੱਲੇ ਵੀ ਹੋ ਜਾਣੇ ਸੀ, ਪਤਾ ਨਹੀਂ ਲੱਗਣਾ ਸੀ।
ਕਣੀਆਂ ਕਣੀਆਂ ਲੱਗੀਆਂ ਮੋਟੀਆਂ ਮੋਟੀਆਂ, ਮੋਟ ਮੋਟੀਆਂ ਕਣੀਆਂ। ਚਲੋ ਜੀ, ਕਰਦੇ ਆ ਫਿਰ ਸੂਟ ਦੀ ਕਟਿੰਗ ਤੇ ਚਲੋ ਜੀ, ਫਿਰ ਤੁਹਾਨੂੰ ਮਿਲਦੇ ਆ ਜੀ। ਬਣੇ ਰਹੋ ਸਾਡੇ ਬਲੌਗ ਦੇ ਵਿੱਚ, ਕੰਟੀਨਿਊ ਰੱਖਿਓ ਤੇ ਚਲੋ ਜੀ, ਫਿਰ ਮਿਲਦੇ ਆ।
ਟਾਈਮ ਹੋ ਗਿਆ 4 ਤੇ ਆਪਾਂ ਅੱਜ ਦੁਕਾਨ ਵਧਾ ਕੇ ਜਲਦੀ ਆ ਗਏ ਘਰੇ, ਕਿਉਂਕਿ ਬਾਹਰ ਹੈਗਾ ਮੌਸਮ ਮੀਂਹ ਵਾਲਾ। ਤੇ ਮੈਂ ਕਿਹਾ ਚੱਲ ਆਪਾਂ ਅੱਜ ਘਰੇ ਚੱਲਦੇ ਆਂ, ਘਰ ਦੇ ਬੰਨੇ ਚੱਲ ਕੇ। ਲਓ ਜੀ, ਇੱਧਰ ਆਏ ਆ ਜੀ। ਇਹ ਕਿੱਥੋਂ ਆਏ ਜੀ?
ਬਿੰਦਰ ਆਂਟੀ ਦੇ।
ਓਕੇ।
ਜਿਨ੍ਹਾਂ ਦੇ ਕੱਲ ਆਪਾਂ ਚਾਂਪ ਭੇਜੀ ਸੀ ਆਂਟੀ ਕੇ।
ਅੱਛਾ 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 ਅੱਛਾ।
ਦੱਸਦਾ ਹੀ ਸਾਡੇ ਆਂਟੀ।
ਹਾਂ।
ਤੇ ਉਹਨਾਂ ਦੇ ਅੱਜ ਆਏ ਆ ਛੋਲੇ ਤੇ ਭਟੂਰੇ।
ਤੇ ਚਲੋ।
ਮੈਂ ਕੁਛ ਆਹ ਦੇਖੋ।
ਭਟੂਰੇ ਦਿਖਾਓ ਤਾਂ। ਅੱਜ ਕੁਝ ਨਹੀਂ ਬਣਾਇਆ ਨਾ? ਬਸ ਠੀਕ ਆ, ਛੋਲੇ ਇਹੀ ਖਾ ਲੈਣੇ ਆਪਾਂ।
ਇਹਨੂੰ ਤਵੇ ਤੇ ਕਰ ਦਵਾਂ ਮਾੜੇ ਗਰਮ?
ਹੋਰ?
ਉਦਾਂ ਦਾ ਹੀ ਅੱਜ ਦਾ ਠੀਕ ਕਦੇ ਲਿਆ।
ਹਾਂ, ਮਾੜੇ ਮਾੜੇ ਕਰ ਦਿਓ ਗਰਮ।
ਹਨਾ।
ਤੇ ਚਲੋ ਅੱਜ ਛੋਲੇ ਭਟੂਰੇ ਖਾਣੇ ਆ ਜੀ, ਆਂਟੀ ਦੇ ਘਰੋਂ ਆਏ ਆ ਜੀ ਸਾਨੂੰ।
ਹੋਰ ਕੀ।
ਤੇ ਇੱਕ ਹੋਰ ਸਾਡੇ ਸਬਸਕ੍ਰਾਈਬਰ ਹੈਗੇ ਆ ਜੀ, ਚਲੋ ਉਹਨਾਂ ਦਾ ਬਾਅਦ ਚੋਂ ਦੱਸਦੇ ਆ, ਰੋਟੀ ਖਾਣ ਲੱਗੇ ਅੰਦਰ ਜਾ ਕੇ।
ਹੋਰ ਕੀ।
ਅੰਦਰ ਜਾ ਕੇ ਦੱਸਦੇ ਆ, ਇਟਸ ਦਾਮਨੀ। ਬਾਕੀ ਅੰਦਰ ਜਾ ਕੇ ਗੱਲ ਕਰਦੇ ਆ ਜੋ। ਅੱਜ ਅਸੀਂ ਲੈ ਕੇ ਆਏ ਆ ਜੀ ਇੱਧਰ ਸਬਜ਼ੀ ਟਿੰਡਿਆਂ ਦੀ, ਕਿਉਂਕਿ ਇਹ ਟਿੰਡੇ ਵੀ ਮੇਰੇ ਫੇਵਰੇਟ ਆ, ਕਿਉਂਕਿ ਮੇਰੇ ਨਾ ਮੰਮੀ ਛੋਟੇ ਹੁੰਦੇ ਮੈਨੂੰ ਸਾਰੀਆਂ ਸਬਜ਼ੀਆਂ ਟਿੰਡੇ ਕਹਿ ਕੇ ਖਵਾ ਦਿੰਦੇ ਸੀ।
ਸਾਨੂੰ ਦੱਸਿਆ ਹੈ, ਮੰਮੀ ਦੱਸਦੇ ਹੁੰਦੇ ਸੀਗੇ, ਕਿਉਂਕਿ ਸਾਨੂੰ ਤਾਂ ਹੁਣ ਪਤਾ ਨਹੀਂ।
ਦੀਦੀ, ਪਾਣੀ ਦੀ ਬੋਤਲ ਭਰ ਦੋ।
ਮੰਮੀ ਦੱਸਦੇ ਹੁੰਦੇ ਸੀ, ਮੰਮੀ ਕਹਿੰਦੇ ਮੈਂ ਕੋਈ ਸਬਜ਼ੀ ਬਣਾਉਣੀ, ਮੈਂ ਘੀਆ ਬਣਾਉਣਾ, ਮੈਂ ਕੱਦੂ ਬਣਾਉਣਾ, ਇਹਨੇ ਪੁੱਛਣਾ ਮੰਮੀ ਕੀ ਬਣਾਇਆ? ਮੈਂ ਕਹਿਣਾ ਟਿੰਡੇ, ਕਿਉਂਕਿ ਇਹਨੂੰ ਟਿੰਡੇ ਪਸੰਦ, ਕਹਿੰਦੇ ਮੈਂ ਟਿੰਡੇ ਟਿੰਡੇ ਕਹਿ ਕੇ ਇਹਨੂੰ ਸਾਰੀਆਂ ਸਬਜ਼ੀਆਂ ਖਵਾ ਦੇਣੀਆਂ। ਦੇਖੋ ਜੀ, ਅੱਜ ਚੇਤੇ ਉਹ ਜਦੋਂ ਟਿੰਡੇ ਲਿਆਈਦੇ ਅਸੀਂ ਉਦੋਂ ਹੀ ਗੱਲ ਕਰੀਦੀ ਆ। ਕਹਿੰਦੇ ਮੇਰੀ ਮੰਮੀ, ਉਧਰ ਮਿਲਾਓ ਮਾਤਾ ਨੂੰ ਜਿਹੜੇ ਕਹਿੰਦੇ ਸੀਗੇ।
ਆਹ ਦੇਖੋ ਜੀ ਸਾਡੀ ਮਾਤਾ।
ਮੰਮੀ ਦੱਸੂਗੇ।
ਆ ਸਾਡੇ ਮਾਤਾ ਜੀ ਮੈਨੂੰ ਸਾਰੀਆਂ ਸਬਜ਼ੀਆਂ ਟਿੰਡੇ ਕਹਿ ਕੇ ਖਵਾਉਂਦੇ ਰਹੇ ਆ।
ਕਹਿ ਕੇ ਖਵਾਈਦਾ ਸੀ।
ਮੰਮੀ ਕਿੱਦਾਂ ਪੁੱਛਣਾ ਇਹਨਾਂ ਨੇ?
ਇਹਨੇ ਮੰਮੀ ਇਹ ਸਬਜ਼ੀ ਕੀ ਬਣਾਈ ਹੈ? ਮੈਂ ਕਿਹਾ ਟਿੰਡੇ। ਜੇ ਕੱਦੂ ਹੋਣਾ ਟਿੰਡੇ ਵਾਂਗੂ ਲੰਬਾ ਲੰਬਾ ਕੱਟ ਕੇ ਬਣਾ ਲੈਣਾ। ਮੈਂ ਕਿਹਾ ਟਿੰਡੇ ਬਣਾਇਆ, ਹਲਵਾ ਕੱਦੂ ਹੋਣਾ। ਮੈਂ ਕਿਹਾ ਅੱਜ ਘੁਲ ਗਿਆ ਥੋੜਾ ਜਿਹਾ, ਕੋਈ ਗੱਲ ਨਹੀਂ, ਖਾ ਲਓ।
ਖਾ ਲੈਣੇ ਆ, ਦੇਖ ਲਓ ਜੀ।
ਦੇਖੋ ਜੀ, ਦੇਖੋ ਜੀ, ਮੈਂ ਕਿੰਨਾ ਭੋਲਾ ਹੁੰਦਾ ਸੀ ਛੋਟੇ ਹੁੰਦੇ।
ਸ਼ੂਜ਼ ਪਾ ਕੇ ਚਲਾ ਰਹੀ।
ਉਹ ਬਣਾਉਣੇ ਚੱਪੜ ਕੱਦੂ ਬਣਾਉਣੇ, ਚੱਪੜ ਕੱਦੂ ਬਣਾਉਣੇ, ਉਹ ਵੀ ਅੱਧਾ ਕੱਟ ਕਹਿੰਦੇ ਖਾ ਲਓ, ਟਿੰਡੇ ਹੀ ਆ।
ਤੇ
ਹਾਂ, ਦੇਖ ਲਓ ਜੀ, ਦੇਖ ਲਓ।
ਹਾਂ, ਤੇ ਚਲੋ ਅੱਛਾ, ਤੂੰ ਹੁਣ ਕੀ ਕਰਦੀ ਪਈ ਆ?
ਮੈਂ ਇੱਕ ਮਿੰਟ ਆ ਗਈ।
ਤੇ ਇਹ ਟਿੰਡੇ ਅੱਜ ਬਣਾਏਗੀ ਜੀ ਮਨਪ੍ਰੀਤ ਸਾਡੇ, ਤੇ ਰਸਮਸੇ ਟਿੰਡੇ ਹਨਾ। ਤੇ ਹਾਂ, ਰੈਸਪੀ ਉਹਦੀ ਦਿਆਂਗੇ ਨਾਲ।
ਹਾਂ, ਰੈਸਪੀ ਦਵਾਂਗੇ ਕਿੱਦਾਂ ਬਣਾਇਆ। ਸ਼ਾਇਦ ਬਣਾਉਂਦੇ ਹੀ ਹੁਣ ਸਾਰੇ, ਅਸੀਂ ਇਹ ਨਹੀਂ ਕਹਿੰਦੇ ਕਿ ਸਾਨੂੰ ਬਣਾਉਣੇ ਆਉਂਦੇ ਆ।
ਹਾਂ, ਨਹੀਂ ਨਹੀਂ, ਅਸੀਂ ਰੈਸਪੀ ਨਹੀਂ ਦੇਣੀ ਹੈਗੀ, ਅਸੀਂ ਮਤਲਬ ਇਹ ਦੱਸਣਾ ਵੀ ਅਸੀਂ ਕਿਹੜੇ ਢੰਗ ਨਾਲ ਬਣਾਈਦੇ ਆ।
ਕਿੱਦਾਂ ਕਿੱਦਾਂ ਬਣਾਉਂਦੇ ਆ।
ਅਸੀਂ ਆਪਣਾ ਆਪਣਾ ਦੱਸਣਾ ਵੀ ਅਸੀਂ ਇਦਾਂ ਬਣਾਉਂਦੇ ਆ ਤੇ ਉਹ ਕਿੱਦਾਂ ਦੇ ਬਣਦੇ ਆ, ਉਹ ਦੇਖਾਂ ਦੱਸਾਂਗੇ ਫਿਰ।
ਹਮੇਸ਼ਾ ਜਦੋਂ ਵੀ ਟਿੰਡੇ ਲੈ ਕੇ ਆਓ, ਜਿਨ੍ਹਾਂ ਦੇ ਉੱਤੇ ਬਰੀਕ ਬਰੀਕ ਜੇ ਨਾ ਹੁੰਦੇ ਨਹੀਂ ਆ ਬੋਰਜੀ ਹੁੰਦੀ ਆ, ਲੂਈ ਜੇ, ਇਹ ਵਾਲੇ ਸਾਰੇ ਨਾ ਸੌਫਟ ਹੁੰਦੇ ਆ, ਵਧੀਆ ਹੁੰਦੇ ਆ।
ਬੁਰਜੀ। ਚਲੋ।
ਸਵੇਰੇ ਇੱਕ ਸਾਗ ਵਾਲਾ ਆ ਗਿਆ ਗਲੀ 'ਚ, ਕਹਿੰਦਾ 100 ਦੀਆਂ ਚਾਰ ਗੁੱਛੀਆਂ ਇੰਨੇ ਇੰਨੀਆਂ।
ਅੱਛਾ, ਸਾਗ ਦੇਖ ਕੇ ਤਾਂ ਪਤਾ ਨਹੀਂ ਤੈਨੂੰ ਕੀ ਹੋ ਜਾਂਦਾ।
ਸਾਗ ਤਾਂ ਮੈਂ ਲੈਣ ਲੱਗੀ ਸੀਗੀ, ਪਰ ਉਹਨਾਂ ਕੋਈ ਕੋਈ ਪੱਤਾ ਖਾਦਾ ਸੀ, ਮਿਹਨਤ ਜ਼ਿਆਦਾ ਕਰਨੀ ਪੈਣੀ ਸੀ, ਉਹ ਚੁਗਣਾ ਪੈਣਾ ਸੀ।
ਨਹੀਂ, ਲੋੜ ਹੀ ਨਹੀਂ ਹੈਗੀ।
ਮੈਂ ਕਿਹਾ ਛੱਡ, ਟਾਈਮ ਤਾਂ ਅੱਗੇ ਹੈ ਨਹੀਂ ਮੇਰੇ ਕੋਲ।
ਆਹ ਤੇ ਚਲੋ ਤੁਸੀਂ ਆਓ, ਮੈਂ ਦੱਸਦਾ ਖਰਬੂਜੇ।
ਤੇ ਨਾਲੇ ਲੈ ਕੇ ਆਏ ਆ ਖਰਬੂਜੇ, ਇਹਨਾਂ ਦੇ ਫੇਵਰੇਟ।
ਹਾਂ ਹਾਂ, ਤੇ ਸਾਰਾ ਕੁਝ ਮੇਰਾ ਫੇਵਰੇਟ ਹੀ ਆ। ਥੋੜੇ ਦਿਨਾਂ 'ਚ ਨਾ, 4-5 ਦਿਨਾਂ 'ਚ ਸਾਰਾ ਮੇਰਾ ਫੇਵਰੇਟ ਹੀ ਚੱਲ ਰਿਹਾ ਕੰਮ ਸਾਰਾ। ਪਕੌੜੀਆਂ ਦੀ ਸਬਜ਼ੀ, ਚਾਂਪ ਦੀ ਸਬਜ਼ੀ, ਟਿੰਡਿਆਂ ਦੀ ਸਬਜ਼ੀ, ਖਰਬੂਜਿਆਂ ਦੀ।
ਚਲੋ ਜੀ, ਹਾਂਜੀ, ਦੱਸੀਏ ਫਿਰ ਹੁਣ ਇਸੀ ਮੈਸੇਜ।
ਹਾਂ ਚਲੋ, ਉਹ ਇੱਕ ਮਿੰਟ ਪਹਿਲਾਂ ਬੰਦ ਕਰੋ ਨਾ ਗੈਸ, ਛੋਲੇ ਬਹੁਤ ਜ਼ਿਆਦਾ ਗਰਮ ਹੋ ਜਾਣੇ ਆ।
ਹੁਣ ਤਾਂ ਹੋ ਗਏ ਆ।
ਚਲੋ ਹੋ ਗਏ ਜਿਹੜੇ ਹੋ ਗਏ ਸੀ। ਸਾਨੂੰ ਨਾ ਇੱਕ ਮੈਸੇਜ ਆਇਆ ਸੀਗਾ ਜੀ, it's ਦਾਮਨੀ, ਉਹਨਾਂ ਨੇ ਕਮੈਂਟ ਕੀਤਾ ਜੀ
comment ਆਇਆ ਕਿ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਬਲੌਗ ਦੇ ਵਿੱਚ ਸਾਡਾ ਨਾਮ ਲਈਓ ਕਿ ਹਾਂਜੀ, ਸਾਰੀ ਫੈਮਿਲੀ ਹੈ ਨਾ ਸਾਡੇ, ਤੁਹਾਡੇ ਸਾਰੇ ਬਲੌਗ ਸਾਡਾ ਅਸੀਂ ਸਾਰੀ ਫੈਮਿਲੀ ਟੀਵੀ 'ਚ ਦੇਖਦੇ ਆ।
ਅਸੀਂ ਤੁਹਾਡੇ ਸਾਰੇ ਵਲੌਗ,
ਸਾਨੂੰ ਤੁਹਾਡੇ ਬਲੌਗ ਬਹੁਤ ਸੋਹਣੇ ਲੱਗਦੇ ਆ, ਵਧੀਆ ਲੱਗਦੇ ਆ, ਰੋਜ਼ ਦੇਖਦੇ ਆ।
ਪਹਿਲਾਂ ਤਾਂ ਉਹਨਾਂ ਦਾ ਧੰਨਵਾਦ,
ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਮਤਲਬ ਸਾਡੇ ਬਲੌਗ ਦੇਖਦੇ ਆ ਨਾ, ਤੁਹਾਨੂੰ ਪਸੰਦ ਆਉਂਦੇ ਆ ਨਾ, ਤੇ ਸਾਨੂੰ ਹਮੇਸ਼ਾ ਕਮੈਂਟ ਕਰਿਆ ਕਰੋ ਤੁਸੀਂ, ਸਾਨੂੰ ਬਹੁਤ ਹੀ ਵਧੀਆ ਲੱਗਦਾ ਜਦੋਂ ਸਾਡੇ ਸਬਸਕ੍ਰਾਈਬਰ ਸਾਨੂੰ ਬਈ ਮਤਲਬ
ਦੇਖਦੇ ਆ ਉਹ ਤੁਹਾਨੂੰ ਪਸੰਦ ਆਉਂਦੇ ਆ। ਇਸ ਤੋਂ ਵਧੀਆ ਸਾਡੀ ਖੁਸ਼ੀ ਲਈ ਸਾਡੀ ਕੋਈ ਗੱਲ ਨਹੀਂ ਹੈ ਕਿ ਸਾਡੇ ਵਾਸਤੇ ਕਿ ਤੁਹਾਨੂੰ ਸਾਡੇ ਬਲੌਗ ਪਸੰਦ ਆਉਂਦੇ ਆ।
ਹਾਂ ਪਸੰਦ ਆਉਂਦੇ ਆ, ਤੇ ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ। ਤੁਸੀਂ ਸਾਨੂੰ ਇਹ ਵੀ ਦੱਸ ਸਕਦੇ ਆ ਕਿ ਅਸੀਂ ਬਲੌਗ ਦੇ ਵਿੱਚ ਕਿੱਥੇ, ਅੱਜ ਤੱਕ ਤੁਸੀਂ ਸਾਡੇ ਬਲੌਗ ਦੇਖ ਲਓ, ਅਸੀਂ ਕਦੀ ਬਲੌਗਾਂ 'ਚ ਗਲਤ ਨਹੀਂ ਬੋਲੇ ਔਰ ਨਾ ਕਦੀ ਅਸੀਂ ਇਦਾਂ ਦੀ ਚੀਜ਼ ਕੋਈ ਦਿਖਾਈ ਆ ਕਿ ਅਸੀਂ ਜੋ ਫੈਮਿਲੀ ਵਿੱਚ ਹੈਗੇ ਆ, ਜਿੱਦਾਂ ਫੈਮਿਲੀ 'ਚ ਹੈਗੇ ਅਸੀਂ ਉੱਦਾਂ ਹੀ ਸਾਰਿਆਂ ਨੂੰ ਦਿਖਾਈਦਾ।
ਹਾਂ, ਅਸੀਂ ਆਪਣਾ ਇੰਜੋਇਮੈਂਟ ਕਰੀਦਾ, ਆਪਣਾ ਕਰੀਦਾ ਇੰਜੋਇਮੈਂਟ। ਹਾਂ,
ਸਾਨੂੰ ਕੋਈ ਇੱਕ ਕਮੈਂਟ ਵੀ ਕਰਕੇ ਦੱਸ ਦੇਣ ਕਿ ਤੁਸੀਂ ਕਦੀ ਗਲਤ ਬੋਲੇ ਆ।
ਗਲਤ ਹੋਇਆ।
ਸਾਨੂੰ ਕਿੰਨੇ ਸਾਲ ਹੋ ਗਏ ਬਲੌਗ ਬਣਾਉਂਦਿਆਂ ਨੂੰ।
ਹਾਂ ਚਲੋ, ਇੱਕ ਵਾਰੀ ਫੇਰ ਇਟਸ ਦਾਮਨੀ ਜੀ ਦਾ ਧੰਨਵਾਦ ਵੀ ਜਿਹੜੇ ਸਾਡੇ ਬਲੌਗ ਦੇਖਦੇ ਆ ਔਰ ਸਾਨੂੰ ਪਸੰਦ ਕਰਦੇ ਆ।
ਹਾਂਜੀ, ਬਹੁਤ ਬਹੁਤ ਜੀ ਤੁਹਾਡਾ। ਹਾਂਜੀ, ਤੇ ਸਾਨੂੰ ਇਹ ਜ਼ਰੂਰ ਦੱਸਿਓ ਤੁਸੀਂ ਸਾਨੂੰ ਕਿੱਥੋਂ ਕਮੈਂਟ ਕੀਤਾ ਹੈ, ਸਾਨੂੰ ਬਹੁਤ ਖੁਸ਼ੀ ਹੁੰਦੀ ਕਿ ਸਾਨੂੰ ਕਿੱਥੋਂ ਕਿੱਥੋਂ ਤੁਸੀਂ ਦੇਖਦੇ ਆ ਨਾ।
ਕਿੱਥੋਂ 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 ਦੇਖਦੇ ਆ। ਹਾਂ, ਤੇ ਮਿਲਦੇ ਆ ਹੁਣ, ਭਟੂਰੇ ਖਾਂਦੇ ਆ ਜੀ ਜਿਹੜੇ ਆਂਟੀ ਨੇ ਭੇਜੇ ਆ।
ਤੇ ਚਲੋ ਜੀ ਫਿਰ ਰੋਟੀ ਖਾ
ਆ ਜਾਓ, ਲੈ ਆਓ ਅੰਦਰ। ਇੱਧਰ ਆ ਗਏ ਆ ਜੀ ਛੋਲੇ ਭਟੂਰੇ ਨਾਲ ਅੰਬ ਦਾ ਅਚਾਰ, ਤੇ ਅਸੀਂ ਲੱਗੇ ਆ ਜੀ ਖਾਣ। ਇਹ ਸਾਡੀ ਆਂਟੀ ਦੇ ਘਰੋਂ ਆਏ ਆ ਜੀ।
ਤੇ ਇੱਧਰ ਮੰਮੀ ਸਾਡੀ ਨੇ ਖਾਣੇ ਸ਼ੁਰੂ ਕਰਤੇ ਆ।
ਹੋਰ ਹੋ ਗਿਆ ਹੁਣ
ਤੇ ਇੱਧਰ ਕੁੜੀ ਹਜੇ ਪਾਣੀ ਲੈ ਕੇ ਆਣ ਡਈ ਆ ਤੇ ਮਾਸੀ ਤੇਰੀ ਉਹ ਕਿਹਾ ਆਪਣੇ ਵਾਸਤੇ ਵੀ ਲੈ ਆਓ ਤੇ ਖਾਈਏ ਫਿਰ ਹੈਂ ਇਕੱਠੇ ਹੀ। ਚਲੋ ਠੀਕ ਆ ਜੀ, ਮਿਲਦੇ ਆ ਜੀ ਛੋਲੇ ਭਟੂਰਿਆਂ ਦਾ ਨਾਸ਼ਤਾ ਕਰਕੇ ਦੁਪਹਿਰ ਦਾ। ਜੀ ਇੱਧਰ ਇਹ ਵੀ ਆ ਗਏ ਆ ਜੀ ਲੈ ਕੇ, ਤੇ ਮੈਂ ਤਾਂ ਖਾਦਾ ਜੀ ਇੱਕ ਬੁਰਕੀ, ਅਜੇ ਬਹੁਤ ਟੇਸਟੀ ਆ, ਬਹੁਤ ਜ਼ਿਆਦਾ ਸਵਾਦ ਆ।
ਹੋਰ ਕੀ।
ਹਾਂਜੀ, ਕਿੱਦਾਂ ਲੱਗੇ?
ਆਂਟੀ ਜੀ, ਆਂਟੀ ਜੀ thank you.
ਹਾਂ, ਖਾ ਕੇ ਦੇਖ ਪਹਿਲਾਂ ਵੀ ਸਵਾਦ ਦੱਸ ਕਿੱਦਾਂ ਦਾ ਲੱਗਾ ਤੈਨੂੰ।
ਆਂਟੀ ਜੀ thank you. ਪਹਿਲਾਂ ਮੈਂ ਖਾ ਕੇ ਦੇਖਦੀ ਹਾਂ।
ਮੈਨੂੰ ਤਾਂ ਬਹੁਤ ਸਵਾਦ ਲੱਗਿਆ ਵੀ। ਓਕੇ ਹੈ ਨਾ? ਬਹੁਤ ਵਧੀਆ ਜੀ। ਚਲੋ ਠੀਕ ਆ ਜੀ,
ਹਾਂਜੀ ਬਿੰਦਰ ਆਂਟੀ ਜੀ, ਬਹੁਤ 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 ਸਵਾਦ ਆ, ਬਹੁਤ ਬਹੁਤ ਧੰਨਵਾਦ ਸਾਨੂੰ ਅੱਜ ਭਟੂਰੇ ਖਵਾਏ।
ਬਹੁਤ ਬਹੁਤ ਧੰਨਵਾਦ ਤੁਹਾਡਾ। ਆ
ਅੱਜ ਮੈਂ ਕੋਈ ਸਬਜ਼ੀ ਨਹੀਂ ਬਣਾਈ ਹੈ, ਤੁਹਾਡੇ ਭਟੂਰੇ ਖਾਣੇ ਆ।
ਚਲੋ ਠੀਕ ਹੈ ਜੀ, ਮਿਲਦੇ ਆ ਜੀ ਹੁਣ ਨਾਸ਼ਤਾ ਕਰਕੇ ਦੁਪਹਿਰ ਦਾ। ਲਓ ਜੀ, ਟਾਈਮ 7:15 ਤੇ ਇੱਧਰ ਹੋਣ ਲੱਗੀ ਆ ਜੀ ਹੁਣ ਰਾਤ ਦੀ ਸਬਜ਼ੀ ਦੀ ਤਿਆਰੀ। ਪਿਆਜ਼ ਅੱਖਾਂ 'ਚ ਮੇਰੇ ਵੀ ਲੱਗ ਰਿਹਾ ਆ। ਲਓ ਜੀ, ਇੱਧਰ ਪਿਆਜ਼ ਹੋ ਰਿਹਾ ਗ੍ਰੈਂਡ, ਇੱਧਰ ਚੌਪ ਵੀ ਹੋ ਰਿਹਾ ਸੀ ਹਨਾ, ਤੇ ਟਿੰਡੇ ਛਿੱਲ ਕੇ ਰੱਖ ਲਏ ਆ।
ਉਹ ਕੀਤਾ ਥੋੜਾ ਜਿਹਾ ਸਮਾਨ ਤਿਆਰ ਕਰ ਲਿਆ ਫਿਰ ਰਾਤ
ਸਮਾਨ ਤਿਆਰ ਕਰ ਲਓ ਫਿਰ। ਹਾਂ ਚਲੋ ਕਰਕੇ ਫਿਰ ਮੈਨੂੰ ਮਾਰਿਓ ਆਵਾਜ਼ ਹੈ।
ਬੇਟਾ ਕੱਢ
ਰਸੋਈ 'ਚ ਸਾਡੀ ਜਗ੍ਹਾ ਘੱਟ ਆ। ਲਓ ਜੀ, ਇੱਧਰ ਤੇਲ ਕਰ ਲਿਆ ਜੀ ਗਰਮ ਪਾ ਕੇ ਤੇ ਹੁਣ ਲੱਗੇ ਜੀ ਪਾਉਣ ਪਿਆਜ਼।
ਗਰਮ। ਇਹਦੇ ਵਿੱਚ ਲਸਣ ਤੇ ਪਿਆਜ਼ ਗ੍ਰਾਈਂਡ ਕਰ ਲਿਆ ਆ ਚੌਪ।
ਅੱਛਾ, ਲਸਣ ਤੇ ਪਿਆਜ਼ ਦੋਨੋਂ ਚੀਜ਼ਾਂ। ਓਕੇ ਜੀ, ਇਹ ਸਾਡੀ ਰੈਸਪੀ ਹੈ ਜੀ, ਅਸੀਂ ਕਿੱਦਾਂ ਬਣਾਈਦੇ ਆ ਰਸਮਿਸੇ ਮਸਾਲੇ ਵਾਲੇ ਰਸਮਿਸੇ ਟਿੰਡੇ।
ਚੌਪ ਕਰ ਮਸਾਲੇ ਵਾਲੇ।
ਤੇ ਚਲੋ ਲਓ ਜੀ, ਪਹਿਲਾਂ ਸਭ ਤੋਂ ਪਿਆਜ਼ ਤੇ ਲਸਣ ਦੀ ਚੌਪ ਕਰਕੇ
ਚੌਪ ਕਰਕੇ ਇਹਨੂੰ ਪਹਿਲਾਂ
ਤੇਲ 'ਚ ਚੰਗੀ ਤਰ੍ਹਾਂ ਬਰਾਊਨ ਕਰ ਲੈਣਾ ਹਨਾ।
ਗੋਲਡਨ ਬਰਾਊਨ ਕਰ ਲੈਣਾ ਆ।
ਚਲੋ ਹੋ ਲੈਣ ਦੋ ਬਰਾਊਨ ਜੀ, ਫਿਰ ਦਿਖਾਉਂਦੇ ਅੱਗੇ। ਹਾਂਜੀ,
ਉੱਤੇ ਚੀਰੇ ਦੇ ਲਏ ਆ ਟਿੰਡਿਆਂ ਨੂੰ। ਛੁਰੀ ਕਿੱਥੇ ਆ?
ਟਿੰਡਿਆਂ ਨੂੰ
ਆ ਪਈ ਆ। ਟਿੰਡਿਆਂ ਨੂੰ ਚੀਰੇ ਦੇ ਲਏ ਆ।
ਸਾਰਿਆਂ ਨੂੰ ਤੇ ਨਾਲ ਟਮਾਟਰ ਦੀ ਕਟਿੰਗ ਹੋਣ ਲੱਗੀ ਹੁਣ।
ਟਮਾਟਰ ਇਹਦੇ ਵਿੱਚ ਪਾਉਂਗੀ ਕੱਟ ਕੇ ਏਦਾਂ।
ਓਕੇ, ਲਓ ਜੀ, ਇਸ ਤਰ੍ਹਾਂ ਟਮਾਟਰ ਕੱਟ ਲੈਣੇ ਆ।
ਦੋ ਟਮਾਟਰ ਪਾ ਲੈਣੇ ਆ ਚੌਪ ਕਰਕੇ।
ਹਾਂ, ਅੱਛਾ, ਚੌਪ ਕਰਕੇ ਵੀ ਪਾਉਣੇ ਆ ਦੋ।
ਹਾਂ, ਚੌਪ ਕਰਕੇ ਵੀ ਪਾਣੇ ਆ, ਕੱਟ ਕੇ ਵੀ।
ਹਾਂ, ਤੇ ਕੱਟ ਕੇ ਵੀ ਪਾਉਣੇ ਆ।
ਮੈਂ ਏਦਾਂ ਪਾਉਂਦੀ ਹੁੰਦੀ ਆ।
ਓਕੇ,
ਏਦਾਂ ਬਹੁਤ ਸੋਹਣਾ ਸਵਾਦ ਆਉਂਦਾ ਆ ਤੇ ਕਲਰ ਬਹੁਤ ਸੋਹਣਾ ਬਣਦਾ ਸਬਜ਼ੀ ਦਾ।
ਚਲੋ ਠੀਕ ਹੈ ਜੀ।
ਤੇ ਵਿੱਚ ਇਹਦੇ ਨਾ ਪਿਆਜ਼ ਵੀ ਪਾਣੇ ਆ ਛੋਟੇ ਛੋਟੇ ਦੋ ਕੁ, ਸਬੂਤੇ ਹੀ ਪਾਣੇ, ਜਿੱਦਾਂ ਟਿੰਡਿਆਂ ਨੂੰ ਚੀਰੇ ਦਿੱਤੇ ਆ ਨਾ, ਏਦਾਂ ਪਿਆਜ਼
ਹਾਂ, ਏਦਾਂ ਹੀ ਛੋਟੇ ਪਿਆਜ਼ਾਂ ਨੂੰ ਏਦਾਂ ਹੀ ਟਿੰਡਿਆਂ ਵਾਂਗਰ ਹੀ ਚੀਰੇ ਦੇ ਕੇ ਨਾ ਤੇ ਗ੍ਰੇਵੀ ਦੇ ਵਿੱਚ ਪਾ ਲੈਣੇ ਆ।
ਚੀਰੇ ਦੇ ਕੇ ਉਹ ਏਦਾਂ ਗ੍ਰੇਵੀ ਦੇ ਵਿੱਚ, ਹਾਂ, ਬਹੁਤ ਸਵਾਦ ਲੱਗਦੇ ਆ।
ਚਲੋ ਪਿਆਜ਼ ਪਿਆਜ਼ ਹੋ ਲੈਣ ਦੋ, ਫਿਰ ਦਿਖਾਉਂਦੇ ਆ ਜੀ ਤੁਹਾਨੂੰ ਅੱਗੇ।
ਅਸੀਂ ਮੋਸਟ ਏਦਾਂ ਬਣਾਈਦੇ ਆ। ਚੌਪ ਕੀਤਾ ਪਿਆਜ਼ ਸੀਗਾ ਨਾ, ਉਹਨੂੰ ਆਪਾਂ ਤੇਲ ਦੇ ਵਿੱਚ ਜਿਹੜਾ ਭੁੰਨ ਲਿਆ ਆ ਨਾ ਲਸਣ ਤੇ ਪਿਆਜ਼ ਨੂੰ ਐਨ ਗੋਲਡਨ ਬਰਾਊਨ ਕਰ ਲਿਆ ਆ।
ਹਾਂ, ਬਿਲਕੁਲ ਹੋ ਗਿਆ ਆ, ਗੋਲਡਨ ਬਰਾਊਨ ਹੋ ਗਿਆ।
ਤੇ ਹੁਣ ਇਹਦੇ ਵਿੱਚ ਆ ਪਾਵਾਂਗੇ ਹਰੀ ਮਿਰਚ, ਟਮਾਟਰ ਤੇ ਥੋੜਾ ਜਿਹਾ ਅਦਰਕ ਪਾਇਆ ਮੈਂ
ਟਮਾਟਰ ਤੇ ਹਰੀ ਮਿਰਚ, ਹਰੀ ਮਿਰਚ, ਟਮਾਟਰ ਤੇ ਅਦਰਕ ਹੈ ਨਾ।
ਬਸ। ਹਾਂ ਹਾਂ
ਮੰਮੀ ਦੇਖੋ,
ਉਹ ਕੀ ਰੌਲਾ
ਪੁੱਤ,
ਆ ਕੱਲ ਤਾਂ ਮੈਂ ਆਪੇ ਕੋਲ ਪਤਾ ਦੇਖੋ।
ਪਾਉਣ ਡਈ ਆ?
ਸੋਹਣੀ ਆ।
ਲਓ ਯਾਰ, ਗੁੱਤਾਂ ਆਪ ਕਰਕੇ ਆਈ ਹੈ ਜੀ। ਹਾਂ ਹਾਂ, ਕੀ ਬਾਤ ਹੈ।
ਲਓ ਜੀ, ਇੱਧਰ ਇਹ ਵੀ ਹੋ ਗਿਆ ਤੇ ਇੱਧਰ ਸਮਾਨ ਦੇਖੋ ਜੀ, ਪਿਆਜ਼ ਵੀ ਆ ਕੱਟ ਲਏ ਆ, ਟਿੰਡੇ ਤੇ ਟਮਾਟਰ ਕੱਟ ਕੇ ਰੱਖਿਆ ਆ। ਚਲੋ ਭੁੱਜ ਲੈਣ ਦੋ ਆ ਵੀ ਫੇਰ।
ਇਹਦੇ ਵਿੱਚ ਪਾ ਦੇਵਾਂ ਨਾ ਸਮਾਨ ਸਾਰਾ।
ਹਾਂ, ਹੁਣ ਇਸ ਤੋਂ ਬਾਅਦ ਕੀ ਕਰਨ ਲੱਗੇ?
ਇਹਦੇ ਵਿੱਚ ਪਾਵਾਂਗੇ ਲੂਣ ਮਿਰਚ।
ਲੂਣ ਮਿਰਚ ਮਸਾਲਾ ਹਲਦੀ ਜੋ ਵੀ।
ਆਹ ਦੇਖੋ ਜੀ, ਆਹ ਲੂਣ ਉਹ ਆ ਜਿਹੜਾ ਉਦੋਂ ਤੁਹਾਨੂੰ ਦਿਖਾਇਆ ਸੀ। ਇਹ ਦੋ ਤਰ੍ਹਾਂ ਦਾ ਆ ਲੂਣ।
ਹਾਂ, ਆਇਓਡੀਨ ਵਾਲਾ ਆ ਤੇ ਇੱਕ ਹੈਗਾ ਆ ਦੂਜਾ ਰੋਕ ਵਾਲਾ, ਮਤਲਬ ਜਿਹੜਾ ਉਹ ਪੱਥਰ ਵਾਲਾ ਹੁੰਦਾ, ਕੀ ਉਹਨੂੰ ਕਹਿੰਦੇ ਆ, ਪਾਕਿਸਤਾਨੀ ਲੂਣ।
ਇੱਕ ਕਹਿ ਲਓ ਹਾਂ ਹਾਂ, ਪਾਕਿਸਤਾਨ ਪਾਕਿਸਤਾਨੀ।
ਪਾਕਿਸਤਾਨੀ ਲੂਣ।
ਲਓ ਜੀ, ਇਹ ਹੁਣ ਇਹਦਾ ਸਾਨੂੰ ਹਿਸਾਬ,
ਇਹ ਆਪਾਂ ਹੁਣ ਦੇਖੋ, ਹੁਣ ਪਾਕਿਸਤਾਨੀ ਲੂਣ ਤਾਂ ਕਹਿੰਦੇ ਆ, ਪਰ ਜੇ ਉਹਨਾਂ ਨੇ ਪਾਕਿਸਤਾਨੀਆਂ ਨੇ ਲੂਣ ਬੰਦ ਕਰਤਾ ਸਾਡਾ ਫੇਰ?
ਉਹ ਅਸੀਂ ਉਹਨਾਂ ਦਾ ਪਾਣੀ ਬੰਦ ਕੀਤਾ, ਉਹ ਕਹਿੰਦੇ ਜੇ ਅਸੀਂ ਤੁਹਾਡੇ ਗੰਢੇ ਬੰਦ ਕਰਤੇ ਫੇਰ।
ਗੰਢੇ ਚੱਲ ਨਾਸਿਕ ਤੋਂ ਆ ਜਾਂਦੇ ਸਾਨੂੰ, ਗੰਢਿਆਂ ਦੀ ਨਹੀਂ ਟੈਨਸ਼ਨ।
ਨਾਸਿਕ ਕਿੱਥੇ ਆ? ਨਾਸਿਕ ਕਿੱਥੇ ਆ?
ਨਾਸਿਕ ਆਪਣੇ ਇੰਡੀਆ 'ਚ ਹੀ ਆ।
ਚਲੋ ਪਹਿਲਾਂ ਬਾਅਦ ਚ ਉਹਨਾਂ ਦੀ ਗੱਲ ਕਰੀ, ਸਾਡੀ ਰੈਸਿਪੀ ਚੇਤਾ ਭੁੱਲ ਜਾਣੀ ਆ।
ਆਹਾ, ਚਲੋ ਠੀਕ ਆ ਜੀ।
ਆਹ ਲਓ ਜੀ, ਇਹਦੇ ਵਿੱਚ ਨਾ ਆਪਾਂ ਹੁਣ ਨਮਕ ਦਾ ਸਾਨੂੰ ਹਿਸਾਬ ਨਹੀਂ ਹੈਗਾ ਕਿਉਂਕਿ ਮੋਟਾ ਹੈ, ਥੋੜਾ ਹਿਸਾਬ ਨਾਲ ਪਾਵਾਂਗੇ, ਬਾਅਦ ਚ ਦੇਖ ਕੇ ਪਾ ਲਾਂਗੇ ਹਨਾ।
ਹਾਂ, ਮਤਲਬ ਆਪਣੇ ਸਵਾਦ ਦੇ ਅਨੁਸਾਰ ਲੂਣ ਮਿਰਚ ਮਸਾਲਾ ਹਲਦੀ ਨਮਕ ਆਪਣੀ ਮਰਜ਼ੀ ਨਾਲ ਪਾ ਲਓ।
ਲਓ ਇਹ ਆ ਦੇਖੋ ਜੀ, ਇਹਦੇ ਵਿੱਚ ਪਾ ਲਈ ਆ ਹਲਦੀ। ਓਕੇ, ਤੇ ਹਲਦੀ ਦੇਖੋ ਜੀ, ਇਹ ਜਿਹੜੀ ਦੇਗੀ ਮਿਰਚ ਆ, ਇਹ ਤਾਂ ਆਪਾਂ ਪੈਕਟ ਦੇ ਏਦਾਂ ਹੀ ਪਾਈ ਦੀ ਹੁੰਦੀ ਹਟਾ ਕੇ, ਕਿਉਂਕਿ
ਹਾਂ ਹਾਂ, ਕਿਉਂਕਿ ਇਹ ਤਾਂ ਸਾਡਾ ਨਾ ਫਿਰ ਉਹ ਸਿਰਫ ਕਲਰ ਵਾਸਤੇ ਹੁੰਦਾ।
ਇਹ ਸਾਡਾ ਤਰੀਕਾ ਆ ਵੀ ਅਸੀਂ ਪੈਕਟ 'ਤੇ ਪਾਈ ਦੀ ਆ।
ਹਾਂ,
ਲਓ ਜੀ, ਹੁਣ ਇਹਨੂੰ ਨਾ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਪਹਿਲਾਂ ਜਦੋਂ ਤੇਲ ਛੱਡ ਗਿਆ ਨਾ ਇਹ,
ਇਹਦੀ ਰਸਮੀ ਸੀ ਜੀ। ਹਾਂ, ਚਲੋ ਛੱਡ ਲੈਣ ਦੋ ਤੇਲ, ਫੇਰ ਬਾਕੀ ਦਿਖਾਣੇ ਆ ਅੱਗੇ।
ਹਾਂ
ਇੱਧਰ ਤੁੜਕਾ ਪੂਰਾ ਭੁੱਜ ਗਿਆ ਆ
ਦੇਖੋ ਜੀ ਕਿੱਦਾਂ ਤੇਲ ਛੱਡਿਆ ਆ ਤੜਕੇ ਨੇ, ਆ ਦੇਖ ਲਓ।
ਤੇ ਹੁਣ ਇੱਧਰ ਆ ਦੇਖੋ ਜੀ, ਇਦਾਂ ਹੀ ਸਾਬਤੇ ਪਿਆਜ਼।
ਇਹ ਟਿੰਡੇ ਮੈਂ ਲਏ ਸੀ ਅੱਧਾ ਕਿਲੋ, ਕਿਉਂਕਿ ਮੇਰੀ ਪਹਿਲਾਂ ਸਲਾਹ ਸੀ ਭਰ ਕੇ ਬਣਾਵਾਂ, ਫਿਰ ਮੈਂ ਕਿਹਾ ਅੱਧਾ ਕਿਲੋ ਭਰ ਕੇ ਥੋੜੇ ਹੋ ਜਾਣੇ, ਫੇਰ ਨਾ ਅੱਧਾ ਕਿਲੋ ਤੋਂ ਥੋੜੇ ਜ਼ਿਆਦਾ ਲਏ ਮੈਂ, ਤੇ ਫਿਰ ਮੇਰੀ ਸਲਾਹ ਬਣ ਗਈ ਕਿ ਇਹਨਾਂ ਨੂੰ ਐਦਾਂ ਬਣਾਈਏ।
ਹਾਂ ਹਾਂ ਹਾਂ, ਲਓ ਜੀ, ਇਦਾਂ ਹੀ ਟਮਾਟਰ ਪਾ ਦੇਣੇ ਆ, ਇਦਾਂ ਹੀ ਸਾਬਤੇ ਪਿਆਜ਼ ਤੇ ਇਦਾਂ ਹੀ ਇਹ ਸਾਰਾ ਸਮਾਨ ਵਿੱਚ ਪਾ ਕੇ ਤੇ ਥੋੜਾ ਜਿਹਾ ਪਾ ਦੇਣਾ ਵਿੱਚ ਇਹਦੇ ਪਾਣੀ,
ਤੇ ਅੱਧੇ ਪਿਆਜ਼ ਪਾ ਦੇਣੇ ਆ। ਲਓ ਜੀ,
ਇੱਕ ਗਲਾਸ ਦੇ ਕਰੀਬ।
ਇੱਕ ਗਲਾਸ ਦੇ ਕਰੀਬ ਵਿੱਚ ਪਾ ਦੇਣਾ ਪਾਣੀ। ਵੈਸੇ ਰਸਮੀ ਜੇ ਬਣਾਣੀ ਆ।
ਹਾਂ, ਬਾਕੀ ਲੂਣ ਮਿਰਚ ਮਸਾਲਾ ਜਿਹੜਾ ਹੈਗਾ ਉਹ ਬਾਅਦ ਚੋਂ ਚੈੱਕ ਕਰਾਂਗੇ।
ਮਸਾਲਾ ਇਹਦੇ ਵਿੱਚ ਹਾਂ
ਮਸਾਲਾ ਲੂਣ, ਕਿਉਂਕਿ ਲੂਣ ਅਸੀਂ ਚੇਂਜ ਕੀਤਾ ਆ ਹੁਣ।
ਅਸੀਂ ਆਹ ਵਾਲਾ ਲੂਣ, ਆਹ ਵਾਲਾ ਐਤਕੀ ਮੈਂ ਪੈਕ ਪਾਇਆ ਡੱਬੇ 'ਚ, 2 in 1 ਇਹ ਵਾਲਾ ਆ,
ਆਹ ਲਿਆਂਦਾ ਐਤਕੀ ਜੀ 2 in 1। ਇਹ ਸੇਂਦਾ ਨਮਕ ਤੇ ਆਇਓਡੀਨ ਨਮਕ ਦੋਨੋਂ ਮਿਕਸ ਆ ਇਹ।
ਇਹ ਰੌਕ ਸਾਲਟ ਪਲੱਸ ਹੈਗਾ ਆਇਓਡੀਨ ਸਾਲਟ।
ਹਾਂ, ਆਇਓਡੀਨ ਨਮਕ।
ਹਾਂ,
ਹੌਲੀ ਹੌਲੀ ਕਰਕੇ ਆਪਾਂ ਆਇਓਡੀਨ ਨਮਕ ਬੰਦ ਹੀ ਕਰ ਦੇਣਾ ਆ, ਆਪਾਂ ਕੱਲਾ ਰੌਕ ਸਾਲਟ ਹੀ ਵਰਤਿਆ ਕਰਨਾ ਆ।
ਇਹ ਨਾ ਸੰਤਰੀ ਸੰਤਰੀ ਜਿਹਾ ਆ, ਪਿੰਕ ਜਿਹਾ।
ਇਹ ਪਿੰਕ ਪਿੰਕ ਹੁੰਦਾ ਇਹ।
ਆਹੋ ਆਹੋ। ਲਓ ਜੀ, ਹੁਣ
ਚਲੋ ਠੀਕ ਆ ਜੀ, ਇਹਨੂੰ ਛੱਡ ਦੇਣਾ ਹੁਣ ਇਦਾਂ ਹੀ। ਹੁਣ ਜਦੋਂ ਇਹ ਪੂਰੀ ਤਰ੍ਹਾਂ ਤਿਆਰ ਹੋਏਗੀ ਫਿਰ ਦਿਖਾਉਂਦੇ ਆ ਜੀ ਤੁਹਾਨੂੰ।
ਇਹ ਤੁਹਾਨੂੰ ਦਿਖਾਉਂਦੇ ਆਂ, ਤੇਲ ਛੱਡ ਜਾਣਾ ਇਹਨੇ ਸਬਜ਼ੀ ਨੇ, ਫਿਰ ਇਹ ਚ ਪਾਵਾਂਗੇ ਗਰਮ ਮਸਾਲਾ।
ਹਾਂ, ਓਕੇ ਜੀ, ਮਸਾਲਾ ਤੇ ਫਿਰ
ਐਦਾਂ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੀ ਆ। ਮੈਂ ਪਿਛਲੀਆਂ ਗਰਮੀਆਂ 'ਚ ਦੋ ਕੁ ਵਾਰੀ ਬਣਾਈ ਸੀ, ਉਸ ਤੋਂ ਬਾਅਦ ਭਰ ਕੇ ਬਣਾਉਣ ਲੱਗ ਪਏ ਟਿੰਡੇ। ਐਦਾਂ ਵੀ ਬਹੁਤ ਸਵਾਦ, ਮੇਰੇ ਪੇਕਿਆਂ ਦੇ ਇਦਾਂ ਬਣਾਉਂਦੇ ਹੁੰਦੇ ਸੀਗੇ।
ਹਾਂ
ਸਾਡੇ ਮੰਮੀ ਇੱਥੇ ਬਣਾਉਂਦੇ ਆ ਲੂਣ ਮਿਰਚ ਭਰ ਕੇ, ਅੰਬਚੂਰ ਪਾ ਕੇ, ਤੇ ਉਹ ਹੈ ਮੈਂ ਜਦੋਂ ਦੀ ਆਈ ਆ ਮੈਂ ਇਦਾਂ, ਮੰਮੀ ਕਹਿੰਦੇ ਜਿੱਦਾਂ ਤੁਹਾਨੂੰ ਪਸੰਦ ਆ ਤੁਸੀਂ ਬਣਾ ਲਓ, ਅਸੀਂ ਇਦਾਂ ਵੀ ਬਣਾ ਲਓ।
ਹਾਂ, ਉਹ ਵੀ ਬਣਾਵਾਂਗੇ ਕਿਸੇ ਦਿਨ, ਉਹ ਵੀ ਕਿਸੇ ਦਿਨ ਬਣਾਵਾਂਗੇ। ਹੋਰ ਚਲੋ,
ਮੰਮੀ ਕਹਿੰਦੇ ਅਸੀਂ ਤਾਂ ਸਾਰੇ ਤਰ੍ਹਾਂ ਖਾ ਲੈਣੇ, ਜਿੱਦਾਂ ਮਰਜ਼ੀ ਬਣਾ ਲਾ।
ਹੋਰ ਚਲੋ ਠੀਕ ਹੈ ਜੀ, ਮਿਲਦੇ।
ਬਾਕੀ ਮੇਰਾ ਘਰ ਵਾਲਾ ਟਿੰਡੇ ਹੋਣ, ਚਾਹੇ ਟਿੰਡੇ ਕੱਟ ਕੇ ਤਰੀ ਵਾਲੇ, ਚਾਹੇ ਟਿੰਡੇ ਸੁੱਕੇ ਪਿਆਜ਼ ਪਾ ਕੇ, ਭਾਵੇਂ ਏਦਾਂ ਦੇ, ਭਾਵੇਂ ਲੂਣ ਮਿਰਚ ਪਾ ਕੇ, ਸਭ ਤਰ੍ਹਾਂ ਦੇ ਖਾ ਲੈਂਦਾ। ਟਿੰਡੇ ਹੋਣੇ ਚਾਹੀਦੇ ਆ।
ਹਾਂ, ਟਿੰਡੇ ਹੋਣੇ ਚਾਹੀਦੇ ਬਸ। ਮੈਨੂੰ ਤਾਂ ਘੀਆ ਕੱਦੂ ਵੀ ਟਿੰਡੇ ਕਹਿ ਖਵਾਉਂਦੇ ਰਹੇ ਆ।
ਚਲੋ ਠੀਕ ਹੈ ਜੀ।
ਧੋਖਾ ਹੋ ਜਾਂਦਾ ਸੀ ਮੇਰੇ ਘਰ ਵਾਲੇ ਨਾਲ।
ਹਾਂ, ਚਲੋ ਜੀ, ਬਾਕੀ ਬਣਦਾ ਪੂਰਾ ਤਿਆਰ ਹੁੰਦਾ, ਫਿਰ ਦਿਖਾਣੇ ਆ ਜੀ ਤੁਹਾਨੂੰ।
ਢੱਕ ਦਿੰਨੀ ਆ।
ਹੋਰ ਢੱਕ ਦਿਓ ਇਹਨੂੰ ਜੀ। ਟਾਈਮ ਹੋ ਗਿਆ 8:30 ਤੇ ਇਹ ਸਾਡੀ ਮੋਟੀ ਜਦੋਂ ਦੇਖੋ ਉਦੋਂ ਹੀ ਕਾਫੀ, ਕੋਲਡ ਕਾਫੀ ਤੇ ਸਬਜ਼ੀ ਵੀ। ਪਹਿਲਾਂ ਯਾਰ ਕੈਮਰੇ ਦਾ ਮਾੜਾ ਜਿਹਾ ਸ਼ੀਸ਼ਾ ਕਰਾਂ ਸਾਫ਼। ਕੈਮਰੇ ਦਾ ਸ਼ੀਸ਼ਾ ਕਰ ਲਿਆ ਸਾਫ਼।
है पापा?
हाँ।
हम ब्रेकफास्ट, लंच, डिनर में सिर्फ कॉफी पीते हैं।
ਆ ਗਿਆ, और कोई काम ही नहीं है तेरे को। ਤੇ ਲਓ ਜੀ, ਸਬਜ਼ੀ ਵੀ ਇੱਧਰ ਸਾਡੀ ਹੋ ਗਈ ਹੈ ਰੈਡੀ। ਲਓ ਜੀ ਦੇਖੋ, ਗੈਸ ਬੰਦ ਕਰਤਾ?
ਨਹੀਂ ਨਹੀਂ, ਹਲੇ ਨਹੀਂ।
ਅੱਛਾ, ਇਹ ਕੀਤਾ ਨਹੀਂ ਬੰਦ, ਪਰ ਸਬਜ਼ੀ ਰੈਡੀ ਹੋ ਗਈ ਹੈ ਸਾਡੀ। ਤੇ ਲਓ ਜੀ, ਤੁਹਾਨੂੰ ਹਿਲਾ ਕੇ ਦਿਖਾਣੇ ਆ।
ਟਿੰਡੇ ਪਾਪਾ ਦੇ ਫੇਵਰੇਟ।
ਹਾਂ, ਉਈ, ਢੱਕਣ ਮੇਰੀ ਬਾਹਨ ਲੱਗ ਗਿਆ ਵੀਡੀਓ ਬਣਾਉਂਦੇ ਬਣਾਉਂਦੇ।
ਕਿੰਨੇ ਸਵਾਦ ਲੱਗੂਗੇ।
ਲਓ ਜੀ, ਇਹ ਦੇਖ ਸਕਦੇ ਆ।
ਹਾਂ।
ਇਹਦੇ ਚ ਪਿਆਜ਼, ਟਮਾਟਰ, ਹਾਂ।
ਇਹ ਚਾਵਲ ਨਾਲ ਖਾ ਲੈ ਟਿੰਡੇ।
ਆਹੋ।
ਨਾ ਆਹੋ।
ਹੈ।
ਚਾਵਲਾਂ ਨਾਲ ਬਹੁਤ ਸਵਾਦ ਲੱਗਦੇ ਆ।
ਗਰਮ ਮਸਾਲਾ। ਬਾਈਟ ਲੈ ਕੇ
ਹਾਂ, ਗਰਮ ਮਸਾਲਾ ਪਾ ਕੇ ਤੇ ਰੈਡੀ ਆ।
ਹੋਰ ਕੀ।
ਯਾਰ।
ਚਲੋ।
ਉਹ ਲਿਆ ਕੇ ਦਿਓ, ਉਹ ਜਿਹੜਾ ਨਿੱਕਾ ਜਿਹਾ ਬਲੈਂਡ ਨਹੀਂ ਹੁੰਦਾ ਐ ਬੈਟਰੀ ਵਾਲਾ।
ਹਾਂ।
ਮੈਂ ਝੱਗ ਬਣਦੀ ਆ ਪਾਪਾ, ਸਹੀ ਵਾਲੀ। ਪਾਪਾ, ਉਹ ਲਿਆ ਕੇ ਦਿਓ।
ਚਲੋ।
ਯਾਰ।
ਠੀਕ ਆ ਜੀ, ਉਹ ਵੀ ਮਿਲ ਜਾਏਗਾ ਤੁਹਾਨੂੰ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ।
ਇਹਦੇ ਵਿੱਚ।
ਤੇ ਚਲੋ ਹੁਣ ਆਪਾਂ ਮਿਲਦੇ ਆਂ ਜੀ, ਰੋਟੀ ਖਾਣ ਲੱਗੇ, ਸਬਜ਼ੀ ਹੋ ਗਈ ਹੈ ਰੈਡੀ, ਫੇਰ ਕਰਾਂਗੇ ਬਲੌਗ the and ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਜੀ ਇੱਧਰ ਦੇਖਦੇ ਪਏ ਸੀਗੇ ਟੀਵੀ ਤੇ ਇੱਧਰ ਹਜੇ ਤੱਕ ਜੀ ਇੰਡੀਆ ਪਾਕਿਸਤਾਨ ਦੇ ਯੁੱਧ ਦੀਆਂ ਗੱਲਾਂ ਆ ਰਹੀਆਂ ਤੇ ਰੋਟੀ ਸਾਡੀ ਗਈ ਆ, ਸਬਜ਼ੀ ਸਾਡੀ ਗਈ ਬਣ, ਬਹੁਤ ਹੀ ਜ਼ਿਆਦਾ ਟੇਸਟੀ।
ਸਬਜ਼ੀ ਦਾ
ਤੇ ਚਲੋ
ਮੈਂ ਸਕੰਜਵੀ ਬਣਾਈ ਹੈ ਤੇ ਅਸੀਂ ਦਹੀਂ ਨਾਲ ਖਾਣੀ, ਦੇਖ ਲਓ।
ਹਾਂ, ਤੇ ਚਲੋ ਜੀ ਹੁਣ ਕਰਦੇ ਆ ਜੀ ਨਾਸ਼ਤਾ ਤੇ ਕਰਦੇ ਆ ਬਲੌਗ ਦਾ ਪਹਿਲਾਂ ਐਂਡ, ਬਾਅਦ ਵਿੱਚ ਆਰਾਮ ਨਾਲ ਬਹਿ ਕੇ ਰੋਟੀ ਖਾਵਾਂਗੇ। ਕਰੋ ਜੀ।
ਹਾਂਜੀ, ਜਿਹਨੇ ਖਾਣੇ ਆ ਟਿੰਡੇ ਉਹ ਸਾਡੇ
ਰਿਵਿਊ ਦੇਵਾਂਗੇ ਟਿੰਡੇ ਕਿੱਦਾਂ ਦੇ ਲੱਗੇ ਰੋਟੀ ਨਾਲ, ਉਹ ਸਵੇਰੇ ਦੇਵਾਂਗੇ ਜਦੋਂ ਸਵੇਰੇ ਪਰੌਂਠੀਆਂ ਨਾਲ ਟਿੰਡੇ ਫੇਰ ਖਾਵਾਂਗੇ ਦੁਬਾਰਾ। ਚਲੋ ਕਰੋ ਜੀ ਐਂਡ।
ਅੱਧਾ ਹੀ ਇੱਕ ਮਿੰਟ ਰੁਕ ਜਾ। ਚਲੋ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਤੇ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਜਿਹੜੇ ਵੀ ਤੁਹਾਨੂੰ ਸਾਨੂੰ ਜਿੱਥੇ ਜਿੱਥੇ ਦੇਖਦੇ, ਚਲੋ ਚੰਗੇ ਲੱਗਦੇ, ਜਿੱਦਾਂ ਦੇ ਵੀ ਲੱਗਦੇ ਆ, ਪਰ ਇੱਕ ਜਾਣੇ ਨੂੰ ਨਹੀਂ ਚੰਗਾ ਲੱਗਾ ਸੀਗਾ, ਉਹਨੇ ਸਾਨੂੰ ਕੀਤਾ ਸੀ, ਚਲੋ ਕੋਈ ਨਹੀਂ।
ਹਾਂ, ਚਲੋ।
ਚਲੋ ਜੀ, ਕੋਈ ਗੱਲ ਨਹੀਂ, ਸਾਨੂੰ ਸਪੋਰਟ ਕਰੋ ਵੱਧ ਤੋਂ ਵੱਧ। ਚਲੋ ਮਿਲਦੇ ਆ ਕੱਲ ਇੱਕ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.